ਉਦੋਂ ਕੀ ਹੈ, ਥੋੜਾ ਬਹੁਤ ਇਨਫੈਕਸ਼ਨ ਹੋਣਾ, ਜੇਰ ਨੂੰ ਖਿੱਚ ਕੇ ਕੱਢਣਾ, ਉਹਦੇ ਨਾਲ ਜ਼ਖਮ ਬਣ ਜਾਣੇ ਤੇ ਉਹ ਸਿੱਧਾ ਫਿਰ ਯੂਟਰਸ ਦੇ ਵਿੱਚ, ਬੱਚੇਦਾਨੀ ਦੇ ਵਿੱਚ ਉਹਦਾ ਇਫੈਕਟ ਪੈਂਦਾ ਤੇ ਬੱਚੇਦਾਨੀ 'ਚ ਹੀ ਬੱਚਾ ਬਣਨਾ, ਉਸੇ ਚੋਂ ਹੀ ਸਾਰਾ ਕੁਝ ਹੋਣਾ ਤੇ ਹੀਟ ਦੀ ਪ੍ਰੋਬਲਮ, ਪਸ਼ੂ ਨੂੰ ਰਿਪੀਟ ਦੀ ਪ੍ਰੋਬਲਮ ਉੱਥੋਂ ਹੀ ਫਿਰ ਆ ਜਾਣੀ। ਉਹਨੂੰ ਖੁਰਾਕ ਆਪਾਂ ਮਾੜੀ ਉੱਲੀ ਵਾਲਾ ਫੀਡ ਪਾ ਰਹੇ ਆ, ਜਿਹੜਾ ਅੰਦਰ ਜਾ ਜਾ ਕੇ ਉਹਨੂੰ ਖਤਮ ਕਰ ਗਿਆ, ਜਾਂ ਉਹਦੀ ਜਿਹੜੀ ਸ਼ਮਤਾ ਹੈ ਪ੍ਰੋਡਕਸ਼ਨ ਦੀ ਮਿਲਕ ਦੀ, ਉਹ ਵੀਹ ਕਿਲੋ ਦੀ ਹੈ ਤੇ ਆਪਾਂ ਉਹਦੇ ਤੋਂ ਫੀਡ ਪਾ ਪਾ ਕੇ, ਵੱਧ ਫੀਡ ਪਾ ਪਾ ਕੇ ਆਪਾਂ ਪੱਚੀ ਕਿਲੋ ਲਈ ਜਾਂਦੇ ਆ ਤੇ ਉਹ ਫਿਰ ਪਸ਼ੂ ਨੂੰ ਤਾਂ ਆਪਾਂ ਖਤਮ ਕਰਤਾ ਤੇ ਉਹ ਫਿਰ ਕਿਵੇਂ ਉਹ ਬੋਲੇ, ਕਿਵੇਂ ਉਹਦਾ ਸਰਕਲ ਤਿਆਰ ਹੋਵੇ? ਇਹ ਤਾਂ ਕੁਦਰਤ ਹੈ ਨਾ, ਜਿੰਨੇ ਵਾਲਾ ਪਸ਼ੂ ਹੈ ਉਹਨਾਂ ਉਹਦੇ ਤੋਂ ਪ੍ਰੋਡਕਸ਼ਨ ਲਓ ਤੇ ਜਿੰਨਾ ਹੋ ਸਕੇ ਆਪਦਾ ਘਰ ਦਾ ਫੀਡ ਪਾਓ, ਦੋ ਕਿਲੋ ਘੱਟ ਲੈ ਲਓ, ਤੁਹਾਨੂੰ ਪ੍ਰੋਬਲਮਾਂ ਨਹੀਂ ਆਉਣਗੀਆਂ ਜ਼ਿਆਦਾ। ਤੇ ਵਧੀਆ ਟਾਈਮ ਸਿਰ ਏਆਈ ਕਰਾਓ, ਟਾਈਮ ਸਿਰ ਉਹਦੀ ਸਾਂਭ ਸੰਭਾਲ ਮੇਰਾ ਵੀਰ ਕਰੋ, ਨਹੀਂ ਆਉਂਦੀ ਬਹੁਤੀ ਪ੍ਰੋਬਲਮ ਨਹੀਂ ਆਉਂਦੀ। ਅੱਠ ਦਸ ਪਸ਼ੂਆਂ ਚੋਂ ਮੰਨ ਲਓ ਵੀ ਇੱਕ ਜੇ ਤੁਹਾਡਾ ਰਿਪੀਟ ਹੋ ਗਿਆ ਤਾਂ ਕੋਈ ਗੱਲ ਨਹੀਂ, ਉਹ ਅਗਲੇ ਸਾਲ ਸੂਪੂਗਾ। ਇਸ ਤਰ੍ਹਾਂ ਨਹੀਂ ਹੁੰਦਾ ਵੀ ਜੇ ਕੋਈ ਪਸ਼ੂ ਰਿਪੀਟ ਹੋ ਗਿਆ ਡੇਅਰੀ ਖਤਮ ਹੋ ਜਾਊਗੀ, ਵੀ ਕਿਤੇ ਨਾ ਕਿਤੇ ਆਪਣੀ ਖੁਰਾਕ 'ਚ, ਸਾਂਭ ਸੰਭਾਲ 'ਚ ਆਪਣੀ 'ਚ ਕਮੀ ਆ। ਪਸ਼ੂ ਕੋਈ ਨਹੀਂ ਕਦੇ ਵੀ ਮਾੜਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਦੋਂ ਵੀ DAIRY FARM ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਆਪਾਂ ਨੂੰ ਆਪਣੇ ਵੀਰ ਕਮੈਂਟ ਕਰਕੇ ਪੁੱਛਦੇ ਹੁੰਦੇ ਆ ਤੇ ਸਾਡੀ ਕੋਸ਼ਿਸ਼ ਰਹਿੰਦੀ ਹੈ ਵੀ ਅਸੀਂ ਤੁਹਾਨੂੰ ਹਰੇਕ ਜਿਹੜੀ ਬਿਮਾਰੀ ਹੈ ਜਾਂ ਕੋਈ ਹਰੇਕ ਕੋਈ ਸਮੱਸਿਆ DAIRY FARM ਦੇ ਰਿਲੇਟਡ, ਉਹਦਾ ਸਹੀ ਇਲਾਜ ਦੱਸ ਸਕੀਏ। ਉਹਦੇ ਵਿੱਚੋਂ ਹੀ ਅੱਜ ਇੱਕ ਆਪਣੇ ਵੀਰ ਨੇ ਕਮੈਂਟ ਕਰਕੇ ਆਪਾਂ ਨੂੰ ਪੁੱਛਿਆ ਸੀਗਾ ਵੀ ਪਸ਼ੂ ਹੈ ਜਿਹੜੇ ਉਹ ਰਿਪੀਟ ਬਹੁਤ ਹੁੰਦੇ ਆ, ਵੀ ਰਿਪੀਟਰ ਵਾਲੀ ਪ੍ਰੋਬਲਮ ਆਈ ਹੋਈ ਆ ਉਹਨਾਂ ਦੇ, ਤੇ ਇਹ ਗੱਲ ਉੱਤੇ ਆਪਾਂ ਚਰਚਾ ਕਰਾਂਗੇ ਬਾਈ ਅਮਰਤ ਬਰਾੜ ਦੇ ਨਾਲ। ਇਹਨਾਂ ਦਾ ਵੀ DAIRY FARM ਹੈ ਪਿੰਡ ਜੈਸਾ, ਸ਼ਹਿਰ ਜੈਸਰ ਕੋਲੇ, ਹਨਾ ਬਾਈ ਜੀ?
ਹਾਂਜੀ ਹਾਂਜੀ।
ਤੇ ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਜਿਵੇਂ ਆਪਾਂ ਹੁਣ ਗੱਲ ਕਰੀਏ ਰਿਪੀਟਰ ਵਾਲੀ, ਹਨਾ, ਵੀ ਇਹ ਬਿਮਾਰੀ ਆਉਂਦੀ ਕਿਉਂ ਹੈ, ਕਮੀ ਕਿੱਥੇ ਰਹਿ ਜਾਂਦੀ ਹੈ ਡੇਅਰੀ ਫਾਰਮਰਾਂ ਤੋਂ ਵੀ ਰਿਪੀਟ ਹੋਣ ਲੱਗ ਜਾਂਦੇ ਪਸ਼ੂ?
ਇਹ ਪਹਿਲੀ ਗੱਲ ਤਾਂ ਵੀਰੇ ਇਹ ਬਿਮਾਰੀ ਬਮੂਰੀ ਨਹੀਂ ਹੈ ਕੋਈ ਵੀ।
ਹੂੰ
ਇਹ ਸਭ ਤੋਂ ਮੇਨ ਇਹਦਾ ਕਾਰਨ ਜਿਹੜੀ ਸਟਾਰਟਿੰਗ ਜਿਹੜੀ ਇਹਦੀ ਜੜ ਆ, ਉਹ ਮਾੜੀ ਖੁਰਾਕ ਹੈ।
ਮਾੜੀ ਖੁਰਾਕ।
ਹਾਂਜੀ, ਖੁਰਾਕ ਮੇਰਾ ਵੀਰ ਤੁਸੀਂ ਬੈਲੈਂਸ ਪਾਓ। ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਵੀ ਜਿਹੜੀ ਚੀਜ਼ ਤੁਸੀਂ ਪਸ਼ੂ ਨੂੰ ਪਾ ਰਹੇ ਹੋ, ਕਿੰਨੀ ਉਹ ਇਨਟੇਕ ਕਰ ਰਿਹਾ, ਕਿੰਨੀ ਖਾ ਰਿਹਾ, ਤੋਲ ਕੇ ਉਹਨੂੰ ਪਾਓ ਮੇਰਾ ਵੀਰ ਵਜਨ। ਅੱਛਾ, ਉਹਦੇ ਵਿੱਚ ਪਸ਼ੂ ਨੂੰ ਮਿਲ ਕੀ ਰਿਹਾ ਹੈ, ਉਹ ਮੇਨ ਜ਼ਰੂਰ ਜ਼ਰੂਰ ਹੈ ਇਹ ਵੀ ਅੱਛਾ ਵੀ ਮਿਲ ਕੀ ਰਿਹਾ। ਦੂਜਾ ਇਹਦੇ ਵਿੱਚ ਜੇ ਇਸ ਤੋਂ ਬਾਅਦ ਪ੍ਰੋਬਲਮ ਆਉਂਦੀ ਹੈ ਤਾਂ ਫਿਰ ਉਹ ਜ਼ਿਆਦਾਤਰ ਜਿਹੜੀ ਆਪਣੇ ਏਰੀਏ 'ਚ ਜਾਂ ਵੇਖੀ ਅਸੀਂ, ਉਹ ਜੇਰ ਕੱਢਣ ਤੋਂ ਬਾਅਦ ਆ ਜਾਂਦੀ ਹੈ।
ਜੇਰ ਕੱਢਣ ਤੋਂ, ਜਦੋਂ ਆਪਾਂ ਜੇਰ ਕਢਾਉਣੇ।
ਹਾਂਜੀ ਹਾਂਜੀ, ਉਦੋਂ ਆ ਜਾਂਦੀ ਹੈ। ਉਦੋਂ ਕੀ ਹੈ, ਥੋੜਾ ਬਹੁਤ ਇਨਫੈਕਸ਼ਨ ਹੋਣਾ, ਜੇਰ ਨੂੰ ਖਿੱਚ ਕੇ ਕੱਢਣਾ, ਉਹਦੇ ਨਾਲ ਜ਼ਖਮ ਬਣ ਜਾਣੇ ਤੇ ਉਹ ਸਿੱਧਾ ਫਿਰ ਯੂਟਰਸ ਦੇ ਵਿੱਚ, ਬੱਚੇਦਾਨੀ ਦੇ ਵਿੱਚ ਉਹਦਾ ਇਫੈਕਟ ਪੈਂਦਾ ਤੇ ਬੱਚੇਦਾਨੀ 'ਚ ਹੀ ਬੱਚਾ ਬਣਨਾ, ਉਸੇ ਚੋਂ ਹੀ ਸਾਰਾ ਕੁਝ ਹੋਣਾ ਤੇ ਹੀਟ ਦੀ ਪ੍ਰੋਬਲਮ, ਪਸ਼ੂ ਨੂੰ ਰਿਪੀਟ ਦੀ ਪ੍ਰੋਬਲਮ ਉੱਥੋਂ ਹੀ ਫਿਰ ਆ ਜਾਣੀ ਹੈ ਨਾ। ਇੱਕ ਤਾਂ ਮੇਰਾ ਵੀਰ ਵਧੀਆ ਖੁਰਾਕ ਪਾਓ, ਚੰਗੇ ਮਿਨਰਲ ਪਾਓ, ਜਦੋਂ ਜ਼ਰੂਰਤ ਹੈ ਪਸ਼ੂ ਦੀ ਮਿਨਰਲ ਉਹਦਾ ਪੂਰਾ ਹੋ ਜੇ। ਐਵੇਂ ਬਹੁਤਾ ਖਰਚਾ ਕਰਨ ਦੀ ਜ਼ਰੂਰਤ ਨਹੀਂ। ਮੇਰੇ ਕਹਿਣ ਦਾ ਮਤਲਬ ਇਹ ਨਹੀਂ ਵੀ ਚਾਰ ਪੰਜ ਸੌ ਰੁਪਏ ਵਾਲਾ ਮਿਨਰਲ ਲਿਆ ਕੇ ਪਾਓ, ਐਂ ਨਹੀਂ ਹੁੰਦਾ। ਚਾਹੇ ਸੌ ਰੁਪਏ ਸੌ ਰੁਪਏ ਵਾਲਾ ਮਿਨਰਲ ਪਾਓ, ਬੈਲੈਂਸ ਪਾਓ। ਹਰੇ ਪੱਠੇ 'ਚ ਵੀ ਮਿਨਰਲ ਹੁੰਦੇ ਆ। ਜੇ ਤੁਸੀਂ ਹਰਾ ਪੱਠਾ ਪਾਉਂਦੇ ਹੋ ਸਾਈਲੇਜ ਨਾਲ, ਮੇਰਾ ਵੀਰ ਮਿਨਰਲ ਬਹੁਤ ਜ਼ਰੂਰੀ ਹੈ, ਉਹਦੇ ਨਾਲ ਤਾਂ ਜ਼ਰੂਰ ਪਾਓ। ਹਰੇ ਪੱਠੇ ਨਾਲ ਤੁਸੀਂ ਇੱਕ ਦੋ ਮਹੀਨੇ ਕਿਤੇ ਮਿਸ ਮਾਰ ਜੂਗੇ, ਕੋਈ ਪ੍ਰੋਬਲਮ ਨਹੀਂ, ਚੱਲ ਜੂਗਾ। ਬਹੁਤਾ ਮਹਿੰਗਾ ਮਿਨਰਲ ਪਾਉਣ ਦੀ ਜ਼ਰੂਰਤ ਨਹੀਂ, ਠੀਕ ਜਿਹਾ ਮਿਨਰਲ ਪਾਓ ਤੇ ਪਸ਼ੂ ਦੀਆਂ ਜਿਹੜੀਆਂ ਜ਼ਰੂਰਤਾਂ ਉਹ ਪੂਰੀਆਂ ਕਰਕੇ ਰੱਖੋ। ਪਸ਼ੂ ਰੱਜਿਆ ਰਵੇ, ਹਰ ਟਾਈਮ ਉਹਦੀ ਖੁਰਾਕ ਉਹਦੇ ਵਜਨ ਦੀ ਪੂਰੀ ਰਵੇ, ਕਦੇ ਉਹ ਰਿਪੀਟ ਨਹੀਂ ਕਰੂਗਾ। ਕੁਝ ਗਲਤੀਆਂ ਜਿਹੜੀਆਂ ਉਹ ਨਾ ਕਰੋ। ਪਸ਼ੂ ਨੂੰ ਸਮਝੋ, ਪਸ਼ੂ ਕਦੋਂ ਬੋਲਿਆ, ਕਿੰਨੇ ਵਜੇ ਉਹ ਬੋਲਿਆ, ਕਿੰਨੇ ਵਜੇ ਉਹਦੀ ਏਆਈ ਹੋਣੀ ਹੈ, ਕਦੋਂ ਕਿਹੜੇ ਸੀਜ਼ਨ 'ਚ ਤੁਸੀਂ ਏਆਈ ਕਰਾਉਣੀ ਹੈ, ਕਿਹੜੇ ਸੀਜ਼ਨ 'ਚ ਕਿਹੜੀ ਬਰੀਡ ਹੈ। ਵੀ ਹੁਣ ਐਚਐਫ ਨੂੰ ਹੁਣ ਜੇ ਤੁਸੀਂ ਜੂਨ ਜੁਲਾਈ 'ਚ ਏਆਈ ਕਰਾਉਂਗੇ ਵੀਰੇ, ਕਿੱਥੋਂ ਰਹੂਗੀ? ਉਹਨੂੰ ਚੈੱਕ ਕਰ ਲਓ ਮੇਰਾ ਵੀਰ। ਤੁਸੀਂ ਉਹਦਾ ਉਹਦਾ ਬੁਖਾਰ ਚੈੱਕ ਕਰੋਗੇ ਤਾਂ ਉਹ ਮਤਲਬ ਉਹਨੂੰ ਬੁਖਾਰ ਹੀ ਹੁੰਦਾ ਰੋਜ਼ ਹੀ, ਇੱਕ ਸੌ ਦੋ ਤੋਂ ਪਲੱਸ ਲੰਘਿਆ ਹੋਇਆ ਹੁੰਦਾ ਉਹ। ਉਸ ਟਾਈਮ 'ਚ ਇੰਨੀ ਹੀਟ 'ਚ ਉਹਦੀ ਏਆਈ ਕਰਾਉਂਗੇ, ਕਿੱਥੋਂ ਮੇਰਾ ਵੀਰ ਆਂਡਾ ਬਣਨਾ, ਕਿਵੇਂ ਉਹਨੇ ਲਿਜਾਣਾ, ਉਹਦਾ ਸਰਕਲ ਖਰਾਬ ਹੁੰਦਾ। ਜੇ ਤੁਹਾਡੇ ਕੋਲ ਐਚ ਐਫ ਬਰੀਡ ਹੈ, ਉਹਨੂੰ ਸਿਆਲਾਂ 'ਚ ਮੇਰਾ ਵੀਰ ਬਰੀਡ ਕਰਾਓ ਵਧੀਆ। ਉਹਦਾ ਵੇਖੋ ਵੀ ਉਹ ਕਿੰਨੇ ਵਜੇ ਬੋਲੀ ਹੈ, ਕਿੰਨੇ ਵਜੇ ਉਹ ਉਹਦੀ ਏਆਈ ਹੋਣੀ ਚਾਹੀਦੀ ਹੈ। ਜੇ ਲੰਮੀ ਹੀਟ ਰੱਖਦੀ ਹੈ, ਵੀ ਵੀ ਤੁਸੀਂ ਏਆਈ ਪਹਿਲਾਂ ਕਰਤੀ, ਵੀ ਤੁਹਾਨੂੰ ਲੱਗਿਆ ਵੀ ਇਹਦੀ ਹੀਟ ਜ਼ਿਆਦਾ ਹੈ, ਤਾਂ ਮੇਰਾ ਵੀਰ ਤੁਸੀਂ ਉਹਦੀ ਦੁਬਾਰਾ ਏਆਈ ਕਰਾ ਲਓ ਵੀ ਹਾਂਜੀ ਵੀ ਇਹਨੂੰ ਇੱਕ ਏਆਈ ਦੀ ਹੋਰ ਜ਼ਰੂਰਤ ਹੈ। ਤੇ ਉਹਦੀ ਖੁਰਾਕ ਪੂਰੀ ਕਰਕੇ ਚੱਲੋ, ਵਧੀਆ ਮਿਨਰਲ ਦੇ ਕੇ ਚੱਲੋ, ਵੀ ਜ਼ਿਆਦਾ ਉਹਨੂੰ ਹਾਰਮੋਨ ਹੂਰਮੋਨ ਵਾਲੇ ਚੱਕਰ 'ਚ ਵੀ ਨਾ ਪਾਓ। ਕੁਦਰਤ ਦੇ ਹਿਸਾਬ ਨਾਲ ਹੀ ਚੱਲੋ ਤੁਸੀਂ, ਪਸ਼ੂ ਨੇ ਆਪੇ ਹੀਟ 'ਚ ਆਵੇ। ਕੋਈ ਗੱਲ ਨਹੀਂ, ਇੱਕ ਇੱਕ ਅੱਧਾ ਮਹੀਨਾ ਪਸ਼ੂ ਲੇਟ ਹੋ ਸਕਦਾ, ਜਿਵੇਂ ਆਪਾਂ ਦੋ ਮਹੀਨੇ ਬਾਅਦ ਜ਼ਰੂਰਤ ਕਰਦੇ ਆ। ਅੱਛਾ, ਕੋਈ ਪਸ਼ੂ ਇੱਕੀਆਂ ਦਿਨਾਂ ਤੋਂ ਵੀ ਆ ਜਾਂਦਾ ਆ। ਆਪਾਂ ਤਾਂ ਕਦੇ ਇੱਕੀਆਂ ਤੋਂ ਵੀ ਜੇ ਕੋਈ ਸਮਾਂ ਲੇਟ ਹੁੰਨੇ ਆ ਤਾਂ ਆਪਾਂ ਇੱਕੀਆਂ ਤੋਂ ਵੀ ਏਆਈ ਕਰਾ ਦਿੰਦੇ ਆ ਤੇ ਕਨਸੀਵ ਵੀ ਕਰਦੇ ਆ। ਕੋਈ ਪਸ਼ੂ ਦੋ ਮਹੀਨਿਆਂ ਤੋਂ ਇੱਕ ਮਹੀਨਾ ਲੇਟ ਵੀ ਕਰ ਦਿੰਦਾ, ਕੋਈ ਗੱਲ ਨਹੀਂ, ਉਹਨੂੰ ਲੇਟ ਹੋਣ ਦਿਓ ਤੁਸੀਂ। ਜੇ ਜ਼ਿਆਦਾ ਗਰਮੀ 'ਚ ਨਹੀਂ ਸੂਆ ਆਉਂਦਾ ਤਾਂ ਕੋਈ ਨਹੀਂ, ਤੁਸੀਂ ਉਹਦਾ ਸੂਆ ਉਹ ਸੈਟਿੰਗ ਕਰਕੇ। ਅੱਛਾ, ਜੇ ਤੁਸੀਂ ਹੀਟਾਂ ਕੁਛ ਮਿਸ ਕਰਨੀਆਂ ਵੀ ਗਰਮੀ 'ਚ ਸੂੰਦਾ ਪਸ਼ੂ, ਹੀਟਾਂ ਮਿਸ ਕਰੋ ਮੇਰਾ ਵੀਰ ਉਹਦੀਆਂ, ਉਹਨੂੰ ਸਿਆਲਾਂ 'ਚ ਸਵਾ ਲਓ। ਐਚ ਐਫ ਦੀ ਗੱਲ ਹੈ ਇਹ। ਉਹਨੂੰ ਸਿਆਲਾਂ 'ਚ ਤੁਸੀਂ ਸਵਾ ਲਓ। ਸਿਆਲਾਂ ਦੇ ਵਿੱਚ ਸਵਾ ਕੇ ਮੇਰਾ ਵੀਰ ਉਹਨੂੰ ਤੁਸੀਂ ਉਹ ਸਿਆਲਾਂ 'ਚ ਹੀ ਉਹਦੀ ਦੁਬਾਰਾ ਏਆਈ ਹੋਊਗੀ ਤਾਂ ਉਹ ਵਧੀਆ ਕਨਸੀਵ ਕਰੂਗਾ। ਖੁਰਾਕ ਤੁਸੀਂ ਪਹਿਲਾਂ ਪੂਰੀ ਕਰੀ ਹੋਊਗੀ, ਕੋਈ ਜ਼ਿਆਦਾ ਨਹੀਂ ਹੁੰਦਾ। ਅੱਛਾ, ਦੂਜੀ ਗੱਲ, ਜਿਹੜੇ ਵੀਰ ਨਵੇਂ ਕਰਦੇ ਆ ਜਾਂ ਜਿਨ੍ਹਾਂ ਕੋਲੇ ਪ੍ਰੋਬਲਮ ਹੈ, ਇਹ ਹਰੇਕ ਵੱਡੇ farm ਦੇ ਵਿੱਚ ਮੇਰਾ ਵੀਰ ਸੌ ਪਸ਼ੂਆਂ ਚੋਂ ਪੰਜ ਚਾਰ ਪਸ਼ੂ, ਦੋ ਚਾਰ ਰਿਪੀਟ ਹੁੰਦੇ ਹੀ ਹੈ। ਇਹ ਰਿਪੀਟ ਪਸ਼ੂ ਹੋਣਾ, ਇਹਦਾ ਮਤਲਬ ਇਹ ਨਹੀਂ ਵੀ ਡੇਅਰੀ ਲੋ ਖਤਮ ਹੋ ਗਈ। ਵੀ ਇਹ ਇਹ ਰਿਪੀਟ ਵਾਲਾ ਪਸ਼ੂ ਕਈ ਵਾਰੀ ਹੁਣ ਦੋ ਸਾਲਾਂ ਤੋਂ ਵੀ ਕੋਈ ਪਸ਼ੂ ਸੂੰਦਾ, ਸਾਲ ਛੇ ਮਹੀਨੇ ਉਹ ਰਿਪੀਟ ਕਰ ਜਾਂਦਾ, ਦੋ ਚਾਰ ਮਹੀਨੇ ਦੋ ਚਾਰ ਮਹੀਨੇ ਉਹਦੀ ਇਹ ਹੀ ਨਹੀਂ ਕਰਾ ਸਕਦੇ, ਉਹ ਗਰਮੀ 'ਚ ਆ ਜਾਂਦਾ। ਇਸ ਕਰਕੇ ਛੇ ਉਹ ਛੱਡ ਤੇ ਦੋ ਚਾਰ ਉਹ ਰਿਪੀਟ ਕਰ ਗਿਆ, ਦੋ ਉਹਨੇ ਸੂਏ ਤੋਂ ਬਾਅਦ ਲੈ ਲਏ, ਸਾਲ ਹੋ ਗਿਆ ਮੇਰਾ ਵੀਰ ਉਹਨੂੰ, ਉਹ ਅਗਲੇ ਸਾਲ 'ਚ ਵੀ ਸੂੰਦਾ। ਬਹੁਤ ਡੇਅਰੀਆਂ ਦੇ ਵਿੱਚ ਬਹੁਤ ਪਸ਼ੂ ਅ, ਦੋ ਸਾਲਾਂ 'ਚ ਇੱਕ ਵਾਰੀ ਸੂੰਦੇ ਆ।
ਠੀਕ ਹੈ।
ਵੀ ਇਸ ਤਰ੍ਹਾਂ ਨਹੀਂ ਹੁੰਦਾ ਵੀ ਜੇ ਕੋਈ ਪਸ਼ੂ ਰਿਪੀਟ ਹੋ ਗਿਆ ਡੇਅਰੀ ਖਤਮ ਹੋ ਜਾਊਗੀ, ਵੀ ਕਿਤੇ ਨਾ ਕਿਤੇ ਆਪਣੀ ਖੁਰਾਕ 'ਚ, ਸਾਂਭ ਸੰਭਾਲ 'ਚ ਆਪਣੀ 'ਚ ਕਮੀ ਆ। ਪਸ਼ੂ ਕੋਈ ਨਹੀਂ ਕਦੇ ਵੀ ਮਾੜਾ ਹੁੰਦਾ। ਆਪਾਂ ਕੋਈ ਨਾ ਕੋਈ ਜਾਂ ਉਹਨੂੰ ਕੋਈ ਹਾਰਮੋਨ ਲਾਇਆ, ਕੋਈ ਗਲਤ ਕੰਮ ਕਰਿਆ, ਆਪਾਂ ਉਹਨੂੰ ਕੋਈ ਇੰਜੈਕਸ਼ਨ ਉਹੋ ਜਿਹੇ ਲਾਏ ਆ ਜਿਹੜਾ ਉਹਦਾ ਬੈਲੈਂਸ ਖਰਾਬ ਕਰਤਾ, ਹੀਟ ਦਾ ਸਰਕਲ ਭੰਨਤਾ, ਜਾਂ ਉਹਨੂੰ ਖੁਰਾਕ ਆਪਾਂ ਮਾੜੀ ਉੱਲੀ ਵਾਲਾ ਫੀਡ ਪਾ ਰਹੇ ਆ ਜਿਹੜਾ ਅੰਦਰ ਜਾ ਜਾ ਕੇ ਉਹਨੂੰ ਖਤਮ ਕਰ ਗਿਆ, ਜਾਂ ਉਹਦੀ ਜਿਹੜੀ ਸ਼ਮਤਾ ਹੈ ਪ੍ਰੋਡਕਸ਼ਨ ਦੀ ਮਿਲਕ ਦੀ ਉਹ ਵੀਹ ਕਿਲੋ ਦੀ ਹੈ ਤੇ ਆਪਾਂ ਉਹਦੇ ਤੋਂ ਫੀਡ ਪਾ ਪਾ ਕੇ ਵੱਧ ਫੀਡ ਪਾ ਪਾ ਕੇ ਆਪਾਂ ਪੱਚੀ ਕਿਲੋ ਲਈ ਜਾਂਦੇ ਆ, ਤੇ ਉਹ ਫਿਰ ਪਸ਼ੂ ਨੂੰ ਤਾਂ ਆਪਾਂ ਖਤਮ ਕਰਤਾ, ਤੇ ਉਹ ਫਿਰ ਕਿਵੇਂ ਉਹ ਬੋਲੇ, ਕਿਵੇਂ ਉਹਦਾ ਸਰਕਲ ਤਿਆਰ ਹੋਵੇ। ਇਹ ਤਾਂ ਕੁਦਰਤ ਹੈ ਨਾ, ਜਿੰਨੇ ਵਾਲਾ ਪਸ਼ੂ ਹੈ ਓਨਾ ਉਹਦੇ ਤੋਂ ਪ੍ਰੋਡਕਸ਼ਨ ਲਓ ਤੇ ਜਿੰਨਾ ਹੋ ਸਕੇ ਆਪਦਾ ਘਰ ਦਾ ਫੀਡ ਪਾਓ। ਦੋ ਕਿਲੋ ਘੱਟ ਲੈ ਲਓ, ਤੁਹਾਨੂੰ ਪ੍ਰੋਬਲਮਾਂ ਨਹੀਂ ਆਉਣਗੀਆਂ ਜ਼ਿਆਦਾ। ਤੇ ਵਧੀਆ ਟਾਈਮ ਸਿਰ ਏ ਆਈ ਕਰਾਓ, ਟਾਈਮ ਸਿਰ ਉਹਦੀ ਸਾਂਭ ਸੰਭਾਲ ਮੇਰਾ ਵੀਰ ਕਰੋ, ਨਹੀਂ ਆਉਂਦੀ ਬਹੁਤੀ ਪ੍ਰੋਬਲਮ ਨਹੀਂ ਆਉਂਦੀ। ਅੱਠ ਦਸ ਪਸ਼ੂਆਂ ਚੋਂ ਮੰਨ ਲਓ ਵੀ ਇੱਕ ਜੇ ਤੁਹਾਡਾ ਰਿਪੀਟ ਹੋ ਗਿਆ ਤਾਂ ਕੋਈ ਗੱਲ ਨਹੀਂ, ਉਹ ਅਗਲੇ ਸਾਲ ਸੂਪੂਗਾ, ਖਤਮ ਨਹੀਂ ਕਦੇ ਹੁੰਦਾ। ਖਤਮ ਤਾਂ ਬਹੁਤ ਹੀ ਘੱਟ ਚਾਂਸ ਹੈ ਵੀ ਪਸ਼ੂ ਖਤਮ ਹੀ ਹੋ ਜੇ, ਵੀ ਇਹ ਜੀ ਹੋਣੇ ਦਾ ਕੁਝ ਨਹੀਂ ਹੋ ਸਕਦਾ। ਜਾਂ ਤੁਸੀਂ ਯੂਟਰਸ ਜਾਂ ਅਟਰਸ ਦਾ ਕੋਈ ਆਪ ਗਲਤੀ ਕਰੋਗੇ ਵੀ ਕਿਤੇ ਨਾ ਕਿਤੇ ਵੀ ਆਪਣੇ 'ਚ ਹੀ ਜਾਣੀ ਨਾ ਕੋਈ ਪ੍ਰੋਬਲਮ ਆਉਂਦੀ ਹੈ, ਪਸ਼ੂ ਨਹੀਂ ਕੋਈ ਏਡੀ ਰਿਪੀਟ ਦੀ ਪ੍ਰੋਬਲਮ ਨਹੀਂ ਆਉਂਦੀ, ਉਹ ਦੁਬਾਰਾ ਸੂ ਪੈਂਦਾ ਦੂਜੇ ਸਾਲ ਨੂੰ। ਜੇ ਕਦੇ ਕਿਸੇ ਵੀਰ ਕੋਲੇ ਕੋਈ ਗਲਤੀ ਹੋ ਗਈ ਤਾਂ ਉਹ ਅਗਲੇ ਸਾਲ ਨੂੰ ਸੂ ਪਊਗਾ। ਇਹ ਕੁਦਰਤ ਵੀ ਵੱਡਾ ਨੇਮ ਹੈ। ਕਈ ਵਾਰੀ ਯੂਟਰਸ ਦੇ ਵਿੱਚ ਇਨਫੈਕਸ਼ਨ ਹੁੰਦਾ, ਆਪਣੇ ਤੋਂ ਉਹ ਕਲੀਅਰ ਨਹੀਂ ਹੁੰਦਾ, ਤੇ ਕੁਦਰਤ ਹੈ ਜਦੋਂ ਤੁਸੀਂ ਚੰਗੀ ਖੁਰਾਕ ਉਹਨੂੰ ਪਾਉਂਦੇ ਜਾਓਗੇ ਪਾਉਂਦੇ ਜਾਓਗੇ, ਗਾਹਾਂ ਚੱਲਦੇ ਚੱਲਦੇ ਉਹ ਸਾਲ ਬਾਅਦ ਉਹਦੀ ਬਾਡੀ ਦੀ ਇਮਿਊਨਿਟੀ ਇੰਨੀ ਹੈ ਵੀ ਉਹਨੇ ਰਿਕਵਰ ਕਰ ਜਾਣਾ। ਜਦੋਂ ਤੁਸੀਂ ਖੁਰਾਕ ਬਹੁਤ ਚੰਗੀ ਪਾਉਂਗੇ, ਉਹ ਰਿਕਵਰ ਕਰਕੇ ਅਗਲੇ ਸਾਲ ਨੂੰ ਦੁਬਾਰਾ ਹੀਟ ਕੱਢੂਗੀ, ਦੁਬਾਰਾ ਇਹੀ ਕਰਾਉਂਗੇ, ਉਹੀ ਗਾਂ ਸੂਪੂਗੀ ਤੁਹਾਡੀ।
ਵੀ ਰਿਪੀਟਰ ਪਸ਼ੂ ਵੀ ਸਹੀ ਹੋ ਸਕਦਾ?
ਹਾਂਜੀ, ਹੋ ਸਕਦੇ ਆ। ਤੁਸੀਂ ਚੰਗੀ ਖੁਰਾਕ ਉਹਨੂੰ ਪਾਈ ਜਾਓ, ਜੇ ਤੁਹਾਡੇ ਸਬਰ ਹੈ ਮੇਰਾ ਵੀਰ ਸਬਰ ਰੱਖੋ, ਵਧੀਆ ਖੁਰਾਕ।
ਨਹੀਂ ਚੰਗੀ ਖੁਰਾਕ ਤੋਂ ਆਪਣਾ ਕੀ ਮਤਲਬ?
ਚੰਗੀ ਖੁਰਾਕ ਤੋਂ ਵੀਰੇ ਜੇ ਤੁਸੀਂ ਸਾਈਲੇਜ ਪਾਉਂਦੇ ਹੋ ਤਾਂ ਸਾਈਲੇਜ ਦੇ ਵਿੱਚ ਜਿਹੜਾ ਸਟਾਰਚ ਹੈ ਬਹੁਤ ਵਧੀਆ ਹੋਣਾ ਚਾਹੀਦਾ, ਯਾਨੀ ਮੇਰਾ ਵੀਰ ਤੁਹਾਡਾ ਉਹਦਾ ਡਰਾਈ ਮੈਟਰ ਬਹੁਤ ਵਧੀਆ ਹੋਣਾ ਚਾਹੀਦਾ, ਫੰਗਸ ਉੱਲੀ ਨਹੀਂ ਹੋਣੀ ਚਾਹੀਦੀ। ਹਰਾ ਪੱਠਾ ਪਾਉਂਦੇ ਹੋ ਤੇ ਹਰੇ ਪੱਠੇ ਦੀ ਕੁਆਲਿਟੀ ਬਹੁਤ ਵਧੀਆ ਹੋਣੀ ਚਾਹੀਦੀ ਹੈ, ਤੇ ਜੇ ਨੀਰੇ ਪਾਉਂਦੇ ਹੋ ਨੀਰੇ ਵਧੀਆ ਚਾਹੀਦੇ ਆ। ਤੇ ਜਿਹੜੀ ਵੀ ਚੀਜ਼ ਤੁਸੀਂ ਪਸ਼ੂ ਨੂੰ ਪਾ ਰਹੇ ਹੋ, ਇੱਕ ਤਾਂ ਉਹ ਸਾਫ਼ ਸੁਥਰੀ ਵਧੀਆ, ਖੁਰਲੀਆਂ ਸਾਫ਼, ਇੱਕ ਰੱਜਵੀਂ ਮਕਦਾਰ ਉਹਦੀ ਪੂਰੀ ਹੋਣੀ ਚਾਹੀਦੀ। ਹੁਣ ਤੁਸੀਂ ਜੇ ਸਾਈਲੇਜ ਵੀ ਪੱਚੀ ਕਿਲੋ ਪਾਉਂਦੇ ਹੋ, ਤੁਸੀਂ ਕਹਿੰਦੇ ਹਰਾ ਵੀ ਪੱਚੀ ਕਿਲੋ, ਆਈ ਨਹੀਂ ਹੁੰਦਾ। ਹਰਾ ਪੱਠਾ ਮੇਰਾ ਵੀਰ ਉਹਨੂੰ ਜ਼ਿਆਦਾ ਪਊਗਾ, ਸਾਈਲੇਜ ਦਾ ਡਰਾਈ ਮੈਟਰ ਜ਼ਿਆਦਾ ਹੁੰਦਾ, ਇਸ ਕਰਕੇ ਸਾਈਲੇਜ ਘੱਟ ਪੈਂਦਾ।
ਠੀਕ ਹੈ।
ਉਹ ਮਤਲਬ ਜਿਹੜੀ ਵੀ ਖੁਰਾਕ ਪਾਉਂਦੇ ਹੋ ਉਹ ਪਸ਼ੂ ਦੇ ਵਜਨ ਦੇ ਹਿਸਾਬ ਨਾਲ ਉਹਨੂੰ ਖੁਰਾਕ ਪੂਰੀ ਚਾਹੀਦੀ ਆ। ਹੁਣ ਜੇ ਤੁਸੀਂ ਅਰਸੀ ਗਾਂ ਨੂੰ ਤੁਸੀਂ ਵੇਖੋ, ਉਹ ਤੁਸੀਂ ਕਹਿ ਦੋ ਵੀ ਇਹ ਤਾਂ ਜੀ ਵੀਹ ਕਿਲੋ ਸਾਈਲੇਜ ਖਾਂਦੀ, ਐਚ ਐਫ ਵੀ ਵੀਹ ਖਾਊਗੀ, ਆਈ ਨਹੀਂ ਹੁੰਦਾ। ਜੇ ਐਚ ਐਫ ਦਾ ਜ਼ਿਆਦਾ ਵਜਨ ਹੈ ਤਾਂ ਉਹ ਪੱਚੀ ਤੋਂ ਵੀ ਪਲੱਸ ਖਾਊਗੀ, ਤੇ ਹੁਣ ਜੇ ਛੋਟੀ ਗਾਂ ਹੈ ਉਹ ਵੀਹ ਖਾਊਗੀ। ਸਾਰੀਆਂ ਗਾਈਆਂ ਨੂੰ ਇੱਕੋ ਜਿਹਾ ਨਹੀਂ ਹੁੰਦਾ। ਇੱਕ ਤੁਸੀਂ ਅੰਦਾਜ਼ਾ ਕਰ ਲਓ ਵੀ ਆਹ ਗਾਂ ਇੰਨਾ ਖਾਂਦੀ, ਆਹ ਗਾਂ ਇੰਨੀ ਖਾਂਦੀ ਆ, ਫਿਰ ਭਾਵੇਂ ਇਕੱਠੀਆਂ ਨੂੰ ਪਾ ਦਿਓ, ਆਪਦੇ ਵਜਨ ਦਾ ਉਹ ਖਾ ਜਾਣਗੀਆਂ। ਕੋਈ ਪਸ਼ੂ ਆਪਦੇ ਵਜਨ ਤੋਂ ਵੱਧ ਖੁਰਾਕ ਨਹੀਂ ਉਹ ਖਾ ਸਕਦਾ। ਉਹ ਤਾਂ ਹੁਣ ਕੁਦਰਤ ਹੈ, ਜਿੰਨੀ ਜਿੰਨੀ ਉਹਦੀ ਉਹਨੂੰ ਬਣਾਇਆ ਪਰਮਾਤਮਾ ਨੇ ਉਨਾ ਹੀ ਖਾਊਗਾ, ਵੱਧ ਨਹੀਂ ਖਾ ਸਕਦਾ। ਜ਼ਿਆਦਾਤਰ ਆਪਣੇ ਪਸ਼ੂ ਘੱਟ ਖੁਰਾਕ 'ਚ ਹੀ ਰਹਿੰਦੇ ਆ, ਤਾਂ ਇਹ ਪ੍ਰੋਬਲਮ ਆਉਂਦੀ ਹੈ। ਜੇ ਪ੍ਰੋਬਲਮ ਆ ਵੀ ਗਈ, ਤੁਸੀਂ ਖੁਰਾਕ ਪੂਰੀ ਕਰੋ, ਵਧੀਆ ਟ੍ਰੀਟਮੈਂਟ ਕਰੋ, ਚੰਗੇ ਮਿਨਰਲ ਦਿਓ, ਅਗਲੇ ਸਾਲ ਸੂਪੂਗਾ, ਐ ਖਤਮ ਖੁਤਮ ਨਹੀਂ ਕੁਛ।
ਚੰਗੇ ਮਿਨਰਲ ਤੋਂ?
ਚੰਗੇ ਮਿਨਰਲ ਤੋਂ ਵੀਰ ਐ ਹੁੰਦਾ ਵੀ ਆਪਾਂ ਮਿਨਰਲ ਮਿਸ ਕਰ ਦਈਏ ਵਿੱਚੋਂ, ਤਾਂ ਉਹ ਹੈ ਚੰਗੀ ਕੰਪਨੀ ਦਾ ਲੈ ਕੇ, ਚੰਗੇ ਮਿਨਰਲ ਤੋਂ ਮਤਲਬ ਮੇਰਾ ਇਹ ਵੀ ਘੱਟੋ ਘੱਟ ਸੌ, ਜਿਹੜਾ ਕੋਈ ਰਿਪੀਟਰ ਹੋ ਗਿਆ ਵੀ ਤੁਸੀਂ ਕਿਹਾ ਪ੍ਰੋਬਲਮ ਆ ਰਹੀ ਹੈ, ਉਹਨੂੰ ਦੋ ਸੌ ਪਾਓ, ਦੋ ਸੌ ਗ੍ਰਾਮ ਰੋਜ਼ ਦਾ।
ਠੀਕ ਹੈ।
ਉਹਦੀਆਂ ਕਮੀਆਂ ਪੂਰੀਆਂ ਹੋ ਜਾਣਗੀਆਂ ਚੰਗੀ ਖੁਰਾਕ ਪਾ ਕੇ।
ਠੀਕ ਹੈ। ਤੇ ਲਓ ਜੀ, ਇਹ ਜਿਹੜੀ ਰਿਪੀਟਰ ਵਾਲੀ ਸਮੱਸਿਆ ਸੀ, ਇਹਦੇ ਨਾਲ ਆਪਾਂ ਨਿਬੜ ਵੀ ਸਕਦੇ ਹਾਂ। ਇਹ ਆਪਣਾ ਸਭ ਤੋਂ ਵੱਡਾ ਵਹਿਮ ਹੁੰਦਾ ਵੀ ਆਪਣੇ ਪਸ਼ੂ ਰਿਪੀਟ ਹੋਣ ਲੱਗ ਗਏ, ਹੁਣ ਗਾਂਹ ਨੂੰ ਕੀ ਪਤਾ ਵੀ ਉਹ ਸਹੀ ਹੋਣਗੇ ਕਿ ਨਹੀਂ ਹੋਣਗੇ। ਜਿਵੇਂ ਬਾਈ ਜੀ ਨੇ ਕਿਹਾ ਵੀ ਚੰਗੀ ਖੁਰਾਕ ਰੱਖੋ, ਚੰਗੇ ਮਿਨਰਲ ਪਾਓ ਤੇ ਇਹ ਸਮੱਸਿਆ ਦਾ ਹੱਲ ਵੀ ਕੱਢਿਆ ਜਾ ਸਕਦਾ ਹੈ।
ਜੇ ਕੋਈ ਯੂਟਰਸ ਦੀ ਮੇਰਾ ਵੀਰ ਪ੍ਰੋਬਲਮ ਹੈ ਤਾਂ ਤੁਸੀਂ ਆਪਦੇ ਵੈਟਰਨਰੀਅਨ ਚੈੱਕ ਕਰਾਓ। ਜੇ ਕੋਈ ਅੰਦਰ ਪ੍ਰੋਬਲਮ ਹੀ ਹੋ ਗਈ ਵੀ ਜਿਹਦੇ ਨਾਲ ਉਹਨੇ ਕਦੇ ਸੂਣਾ ਹੀ ਨਹੀਂ, ਫਿਰ ਉਹ ਅਲੱਗ ਗੱਲ ਹੈ। ਫਿਰ ਤੁਸੀਂ ਸਭ ਤੋਂ ਪਹਿਲਾਂ ਸ਼ੁਰੂਆਤ ਦੇ ਵਿੱਚ ਆਪਣੇ ਜਿਹੜੇ ਡਾਕਟਰ ਆ ਉਹਨਾਂ ਨੂੰ ਚੈੱਕ ਕਰਾਓ ਵੀ ਇਹ ਪਸ਼ੂ ਸੂ ਸਕਦਾ, ਵੀ ਇਹਨੂੰ ਕੋਈ ਪ੍ਰੋਬਲਮ ਤਾਂ ਨਹੀਂ।
ਹੂੰ ਹੂੰ
ਉਸ ਤੋਂ ਬਾਅਦ ਤੁਸੀਂ ਉਹਦੀ ਸੰਭਾਲ ਕਰੋ, ਉਹ ਵਧੀਆ ਸੂ ਪਊ।
ਠੀਕ ਹੈ ਜੀ। ਤੇ ਉਮੀਦ ਕਰਦੇ ਹਾਂ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਣੀ ਹੈ। ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਇਹੋ ਜਿਹੀਆਂ ਹੋਰ ਜਾਣਕਾਰੀਆਂ ਵੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟਾਂ ਦੇ ਵਿੱਚ ਆਪਦੀ ਰਾਏ ਜ਼ਰੂਰ ਰੱਖਿਆ ਕਰੋ। ਹੁਣ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।